ਅੱਛਾ ਜੀ, ਤੁਹਾਨੂੰ ਕਿਵੇਂ ਲੱਗਦਾ ਫਿਰ ਇਹ 5 ਲੱਖ ਦੇ ਜੇ ਹੁਣ ਵਿਚਾਰਾ ਪਰਿਵਾਰ ਦਾ ਜੀ ਚਲਾ ਗਿਆ?
ਡੈੱਡ ਬੋਡੀ ਚੋਂ ਵੀ ਸਮੈਲ ਆਉਣ ਲੱਗੀ, ਇੱਥੇ ਰੱਖਾਂਗੇ ਉਹ ਡੈੱਡ ਬੋਡੀ ਖਰਾਬ ਹੋਊਗੀ।
ਨਹੀਂ, ਮਤਲਬ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਹੈ ਜੀ ਹਸਪਤਾਲਾਂ ਤੇ? ਇਹਦਾ ਮਤਲਬ ਫਿਰ ਬੰਦੇ ਮਾਰ ਦਿਆ ਕਰਨਗੇ ਜੀ, ਬੰਦੇ ਮਾਰ ਦਿਆ ਕਰਨਗੇ, ਫਿਰ ਉਹਦੇ ਬਾਅਦ ਸਮਝੌਤਾ ਹੋ ਜਾਇਆ ਕਰੂਗਾ।
ਨਹੀਂ, ਕਾਰਵਾਈ ਉਹ ਤਾਂ ਉਹ ਤਾਂ ਹੋਣਾ ਨਹੀਂ ਕੁਛ ਜੀ। ਦਿਹਾੜੀਦਾਰ ਬੰਦਾ ਕਦੇ ਲੱਗਦੀ ਆ ਕਦੇ ਨਹੀਂ, ਉਹ ਕਿੱਥੇ ਫਿਰੂਗਾ ਇੱਥੇ ਕੋਰਟਾਂ ਕਚਹਿਰੀਆਂ 'ਚ? ਗਰੀਬ ਬੰਦਾ ਉਹ।
ਇਹ ਵੀ
ਜੇ ਕੋਈ ਆਪਣੇ ਪਰਿਵਾਰਕ ਮੈਂਬਰ ਹੁੰਦਾ ਤਾਂ ਸਮਝੌਤਾ ਹੋ ਜਾਂਦਾ।
ਮੇਰਾ ਆਪਦਾ ਪਰਿਵਾਰ ਆ ਜੀ, ਮੇਰੀ ਭਤੀਜੀ ਆ ਸਕੀ।
ਫਿਰ ਉਹਨਾਂ ਦੇ ਹਸਬੈਂਡ ਤਾਂ ਕਹਿ ਰਹੇ ਨੇ ਵੀ ਕਾਰਵਾਈ ਹੋਵੇ, ਕਾਨੂੰਨੀ ਕਾਰਵਾਈ।
ਕੌਣ ਮੈਨੂੰ ਬੁਲਾਓ ਜੀ।
ਕਾਰਵਾਈ ਮੰਗਦੇ ਨੇ।
ਉਹਨਾਂ ਨੇ ਕਹੀ ਹੈ ਜੀ ਕੈਮਰੇ ਅੱਗੇ ਗੱਲ
ਉਹਦੀ ਸਹਿਮਤੀ ਨਾਲ, ਉਹਦੀ ਸਹਿਮਤੀ ਨਾਲ ਹੋਇਆ ਵੀਰ ਜੀ, ਉਹਦੀ ਸਹਿਮਤੀ ਨਾਲ। ਉਹਨੂੰ ਆਖਿਆ ਵੀ ਜੇ ਤਾਂ ਤੈਨੂੰ ਮਨਜ਼ੂਰ ਆ ਤਾਂ ਕਹੀਂ, ਨਹੀਂ ਜਵਾਬ ਦੇ ਦੇ।
ਕੀ ਕਹਿੰਦੇ ਫਿਰ ਉਹ?
ਉਹ ਕਹਿੰਦਾ ਮੈਨੂੰ ਮਨਜ਼ੂਰ ਆ। ਉਹ ਕਹਿੰਦਾ ਆਹ ਕੁੜੀ ਦਾ ਭਰਾ ਖੜਾ।
ਨਹੀਂ, ਇਹ ਕੱਲ ਨੂੰ ਜੇ ਰੱਬ ਨਾ ਕਰੇ ਕੋਈ ਹੋਰ ਇਸ ਤਰ੍ਹਾਂ ਦਾ ਕੇਸ ਹੋ ਗਿਆ, ਡਾਕਟਰ ਤੋਂ ਕੋਈ ਅਣਗਹਿਲੀ ਹੋਈ ਹੈ, ਜ਼ਰੂਰੀ ਨਹੀਂ ਵੀ ਡਾਕਟਰ ਪਤਾ ਲੱਗੇ ਗੱਲ ਦਾ ਜੀ ਇਹ ਗੱਲ ਦਾ।
ਹੁਣ ਤਾਂ ਫੈਸਲਾ ਹੀ ਆ ਜੀ, ਅੱਜ ਨਹੀਂ ਕੱਲ੍ਹ ਨੂੰ ਹੋ ਜਾਊਗਾ। ਅਸੀਂ ਤਾਂ ਉਹਨੂੰ ਪ੍ਰਾਹੁਣੇ ਨੂੰ ਕਿਹਾ ਸੀ ਵੀ ਭਾਈ ਜਿਵੇਂ ਤੂੰ ਸਹਿਮਤ ਆ, ਅਸੀਂ ਸਹਿਮਤ ਆ।
ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਸਿੰਘ ਜੀ।
ਤੁਹਾਡੀ ਕੀ ਲੱਗਦੀ ਜਿਹੜੀ?
ਮੇਰੇ ਘਰ ਵਾਲੀ ਹੈ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਕੀ ਉਹਨੇ ਪਿੱਤੇ ਦਾ ਪਤਾ ਦਰਦ ਉੱਠਦਾ ਸੀਗਾ, ਅਸੀਂ ਇੱਥੇ ਆ ਕੇ ਦਾਖਲ ਕਰਾਈ, ਇਹਦੇ ਪਿੱਤੇ ਦਾ ਪਤਾ ਕਹਿੰਦੇ ਖੋਗਾ ਜੀ।
ਕਿਹ ਤਰੀਕ ਨੂੰ ਦਾਖਲ ਕਰਾਈ ਤੁਸੀਂ?
ਇਹ ਅਸੀਂ 29 ਤਰੀਕ ਨੂੰ ਜੀ।
29 ਤਰੀਕ ਨੂੰ?
ਹਾਂ ਜੀ।
ਉਦੋਂ ਆਪਰੇਸ਼ਨ ਹੋ ਗਿਆ ਸੀ?
ਹਾਂ ਜੀ।
ਆਪਰੇਸ਼ਨ ਠੀਕ ਨਹੀਂ ਹੋਇਆ, ਕੀ ਹੋਇਆ?
ਪਰ ਠੀਕ ਸੀ ਜੀ, ਇਹਦਾ 4-5 ਦਿਨ ਰੱਖੇ ਇੱਥੇ, ਅਸੀਂ ਦਵਾਈਆਂ ਬੂਟੇ ਦੇਈ ਗਿਆ, ਉਹਨਾਂ ਸੋਜ ਆ ਗਈ ਜੀ ਪਿੰਡੇ ਤੇ।
ਅੱਛਾ।
ਹਾਂ ਜੀ, ਸੋਜ ਆਉਣ ਕਾਰਨ ਇਹ ਕਹਿੰਦਾ ਵੀ ਚੱਲ ਕੋਈ ਨਹੀਂ ਛੁੱਟੀ ਲੈ ਜਾਓ, ਜੇ ਕੋਈ ਘਰੇ ਵੀ ਥੋੜੀ ਬਹੁਤੀ ਸੋਜ ਉਤਰ ਗਈ ਦਿਖਾ ਜਾਓ, ਨਹੀਂ ਠੀਕ ਆ।
ਛੁੱਟੀ ਦਿੱਤੀ ਹੈ ਤੁਹਾਨੂੰ ਜੀ?
ਹੈ ਜੀ।
ਛੁੱਟੀ ਕਿਹੜੇ ਦਿਨ ਦਿੱਤੀ ਹੈ?
ਕਿਹੜੇ ਦਿਨ ਕਿੰਨੇ ਦਿਨ ਰੱਖ ਕੇ ਛੁੱਟੀ ਦਿੱਤੀ ਹੈ?
ਸਾਨੂੰ 5 ਦਿਨ ਰੱਖ ਕੇ ਛੁੱਟੀ ਦਿੱਤੀ ਹੈ ਜੀ।
ਠੀਕ ਹੈ, ਕੀ ਕਿਹਾ ਵੀ ਤੁਹਾਡਾ ਮਰੀਜ਼ ਠੀਕ ਹੈ?
ਹਾਂ ਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਘਰੇ ਜਾ ਕੇ ਕੀ ਪ੍ਰੋਬਲਮ ਆਈ ਸੀ ਮਰੀਜ਼?
ਘਰੇ ਜਾ ਕੇ ਸੋਜਾ ਚੜ ਗਿਆ ਜੀ, ਉਹਨੂੰ ਸੋਜਾ ਪੂਰਾ ਫਰੇਮਾ ਹੋ ਗਿਆ ਜੀ ਪੇਟ ਨੂੰ, ਹੁਣ ਸਾਹ ਨਹੀਂ ਆਉਂਦਾ ਆਇਆ।
ਤੁਸੀਂ ਇੱਥੇ ਸੰਪਰਕ ਕੀਤਾ ਸੀ ਹਸਪੀਟਲ ਦੇ ਨਾਲ?
ਹਾਂ ਜੀ, ਦੁਬਾਰੇ ਫੇਰ ਲੈ ਕੇ ਆਏ ਇਹਨੂੰ ਉੱਥੇ।
ਤੁਹਾਡੇ ਤੋਂ ਕਿੰਨਾ ਕੁ ਚਾਰਜ ਕੀਤਾ ਗਿਆ ਸੀ ਆਪਰੇਸ਼ਨ ਕਰਨ ਦਾ?
ਪੈਸੇ ਜੀ 60,000 ਰੁਪਏ ਲਿਆ ਜੀ ਇਹਨਾਂ ਨੇ।
ਕਿੱਥੇ ਦਾ ਆਪਰੇਸ਼ਨ ਦਾ?
ਹਾਂ ਜੀ।
ਪਿੱਤੇ ਦੀ ਪੱਥਰੀ ਕੱਢਣ ਦਾ 60,000 ਰੁਪਏ?
ਹਾਂ ਜੀ।
ਇਹ ਦੁਬਾਰਾ ਕਿੰਨੇ ਦਿਨਾਂ ਬਾਅਦ ਲੈ ਕੇ ਆਏ ਤੁਹਾਨੂੰ?
ਦੁਬਾਰੇ 5 ਦਿਨਾਂ ਬਾਅਦ ਫੇਰ ਸੱਦਿਆ ਸੀਗਾ ਜੀ। ਇਹ ਕਹਿੰਦੇ ਦੂਰਬੀਨ ਅਸੀਂ ਦੁਬਾਰੇ ਫੇਰ ਅਸੀਂ ਦੇਖਦੇ ਪ੍ਰਯੋਗ ਕਰਕੇ ਹਾਂ ਜੀ, ਦੁਬਾਰੇ ਫੇਰ ਕੀਤਾ ਸੀਗਾ ਜੀ।
ਫਿਰ ਦੁਬਾਰਾ ਆਪਰੇਸ਼ਨ?
ਟੋਟਲ ਕਿੰਨੇ ਆਪਰੇਸ਼ਨ ਕੀਤੇ ਆ ਜੀ?
ਟੋਟਲ ਇਹਨੇ ਦੋ ਆਪਰੇਸ਼ਨ ਕੀਤੇ ਨੇ।
ਤੇ ਉਸ ਤੋਂ ਬਾਅਦ ਹਾਲਤ ਵਿਗੜ ਗਈ?
ਤੀਜਾ ਆਪਰੇਸ਼ਨ ਹਾਂ ਜੀ, ਹਾਂ ਜੀ। ਇਹਨੇ ਫਿਰ ਉਹ ਕਹਿੰਦਾ ਵੀ ਐਂਬੂਲੈਂਸ ਨੇ ਆਪ ਮੰਗਾਈ ਹੈ ਜੀ, ਆਪ ਹੀ ਇਹ ਕਹਿੰਦਾ ਲੈ ਜਾਓ ਜਲਦੀ ਜਲਦੀ ਪਟਿਆਲੇ ਜੀ।
ਅੱਛਾ।
ਪਟਿਆਲੇ ਦਾ ਪਰਚਾ ਕਰਾਤਾ ਜੀ।
ਕਦੋਂ ਪਟਿਆਲੇ ਗਏ?
ਹਾਂ ਜੀ।
ਪਟਿਆਲੇ ਕਿਹੜੇ ਦਿਨ ਗਏ?
ਪਟਿਆਲੇ ਅਸੀਂ ਗਏ ਸੀ 19 ਤਰੀਕ ਨੂੰ, 19 ਨੂੰ ਗਏ ਸੀ।
ਨਹੀਂ, 29 ਨੂੰ ਤੁਸੀਂ
29 ਦਾ ਤੁਸੀਂ ਕਹਿੰਦੇ ਉਹ।
ਨਹੀਂ।
ਇਹਨੂੰ ਪਤਾ ਨਹੀਂ ਜੀ।
ਹੁਣ ਕਿੰਨੇ ਦਿਨ ਪਹਿਲਾਂ ਲੈ ਕੇ
ਕੱਲ ਪਰਸੋਂ ਗਏ।
19 ਨੂੰ ਗਏ।
ਦੁਬਾਰੇ 19 ਨੂੰ ਲੈ ਕੇ ਗਏ ਨੇ।
19 ਲੈ ਗਏ ਸੀਗੇ।
ਦੁਬਾਰੇ 19 ਲੈ ਕੇ ਗਏ ਨੇ।
ਲੈ ਕੇ ਆਏ। ਅੱਛਾ, ਫਿਰ ਉਹ ਪਟਿਆਲੇ ਰੈਫਰ ਕਰਤਾ?
ਹਾਂ ਜੀ, ਹਾਂ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਜੀ ਬਣਦੀ ਕਾਰਵਾਈ ਹੋਵੇ ਜੇ ਤਾਂ ਜਿਹੜੀ ਹੁੰਦੀ ਹੈ। ਮੈਂ ਤਾਂ ਬੱਚੀਆਂ ਨੇ ਤਿੰਨ।
ਅੱਛਾ, ਪਟਿਆਲੇ ਜਾ ਕੇ ਕੀ ਹੋਇਆ?
ਪਟਿਆਲੇ ਉਹਨਾਂ ਨੇ ਠੀਕ ਹੈ, ਉਹ ਤਜਰਬਾ ਫੈਲ ਗਿਆ ਇਹਦੇ ਅੰਦਰ।
ਅੱਛਾ।
ਹਾਂ ਜੀ।
ਉੱਥੇ ਡੈਥ ਹੋ ਗਈ ਉਹਦੀ?
ਹਾਂ, ਉੱਥੇ ਡੈਥ ਹੋਈ ਹੈ ਜੀ।
ਕਦੋਂ ਹੋਈ ਹੈ? ਅੱਜ ਕੱਲ?
ਹਾਂ, ਕੱਲ ਰਾਤ 9 ਵਜੇ।
ਰਾਤ 9 ਵਜੇ।
ਜਿਹੜਾ ਇਹਨੇ ਪੈਪ
ਤੁਸੀਂ ਉੱਥੋਂ ਸਿੱਧਾ ਉਰੇ ਲੈ ਕੇ ਆਏ ਹੋ?
ਉੱਥੋਂ ਸਿੱਧਾ ਇੱਥੇ ਲੈ ਆਏ ਜੀ।
ਜਿਹੜਾ ਇਹਨੇ ਪੈਪ ਪਾਇਆ ਸੀ।
ਕੀ ਕਹਿੰਦੇ ਵੀ ਡਾਕਟਰ ਨੇ ਅਣਗਹਿਲੀ ਹੈ?
ਇਹ ਕਹਿੰਦੇ ਡਾਕਟਰ ਜੀ। ਹਾਂ ਜੀ।
ਜਿਹੜਾ ਬਾਈਪਾਸ ਪਾਇਆ ਸੀ ਉਹ ਬੰਦ ਨਹੀਂ ਕੀਤਾ।
ਜਿਹੜਾ ਦੂਰੋਂ ਲੋਕ ਇੰਨੇ ਇਕੱਠੇ ਹੋਏ ਨੇ, ਕੀ ਚੱਕਰ ਹੈ?
ਮੈਨੂੰ ਹੁਣੀ ਟੈਲੀਫੋਨ ਗਿਆ ਸੀਗਾ ਕਿ ਬਈ ਜਿਹੜਾ ਗੁਰਮੁਖ ਹਸਪੀਟਲ ਹੈ, ਇੱਥੇ ਝਮਟ ਤੋਂ ਕੁਲਦੀਪ ਕੌਰ ਹੈ ਜਿਹੜੀ ਪਤਨੀ ਤਰਸੇਮ ਸਿੰਘ, ਉਹਨੂੰ ਇੱਥੇ ਕੁਝ ਦਿਨ ਪਹਿਲਾਂ ਪਿੱਤੇ ਦੀ ਪੱਥਰੀ ਵਾਸਤੇ ਦਾਖਲ ਕਰਵਾਇਆ ਗਿਆ ਸੀ, ਉਹਦੀ ਮੌਤ ਹੋ ਗਈ ਹੈ। ਤੇ ਜਦੋਂ ਮੈਂ ਇੱਥੇ ਆ ਕੇ ਹੁਣ ਦੇਖਿਆ ਤਾਂ ਇੱਥੋਂ ਇਹ ਪਤਾ ਚੱਲਿਆ ਕਿ ਵੀ ਜਿਹੜਾ ਇੱਥੇ ਦਾਖਲ ਕੀਤੇ ਗਏ, ਇੱਕ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ, ਇਹਨਾਂ ਦੇ ਜਿਹੜੇ ਪ੍ਰਾਈਵੇਟ ਹਸਪੀਟਲ ਵਾਲੇ ਆ, ਇਹਨਾਂ ਦੇ ਏਜੰਟ ਹੁੰਦੇ ਆ। ਏਜੰਟ ਇਹ ਹੁੰਦੇ ਆ ਜਿਹੜੇ ਕੋਈ ਪਿੰਡਾਂ ਦੇ ਦਵਾਈ ਫਲਾਣੇ ਢਿਮਕਾ, ਉਹ ਜਿਹੜੇ ਕੋਈ ਦਵਾਈਆਂ ਵਾਲੇ ਜਾਂ ਜਿਹੜੀ ਆਸ਼ਾ ਵਰਕਰ ਵਗੈਰਾ ਜਾਂ ਐਂਬੂਲੈਂਸਾਂ ਵਾਲੇ, ਕਿਉਂਕਿ ਇਹਨਾਂ ਦਾ ਏਜੰਟੀ ਕਰਕੇ ਇਹ ਜਿਹੜਾ ਪਿੰਡ ਝਮਟ ਪੈਂਦਾ, ਇਹਨਾਂ ਦੇ ਕੋਲੇ ਜਿਹੜੇ ਉੱਥੇ ਰਾੜਾ ਸਾਹਿਬ ਵੀ ਇੱਕ ਵਧੀਆ ਹਸਪੀਟਲ ਹੈ ਜਿਹਦੇ ਵਿੱਚ ਇਹ ਉਹ ਕਰ ਸਕਦੇ ਸੀਗੇ, ਪਰ ਇਹਨਾਂ ਦੇ ਕਿਸੇ ਨਾ ਕਿਸੇ ਜਰੀਏ ਇੱਥੇ ਲਿਆਂਦੇ ਗਏ ਤੇ ਇੱਥੇ ਇਹਨਾਂ ਤੋਂ ਆਪਣਾ ਜਿਹੜਾ ਸੀ ਪੈਸਾ ਵੀ ਭਰਵਾਇਆ ਗਿਆ। ਇੱਕ ਪਿੱਤੇ ਦੇ ਆਪਰੇਸ਼ਨ ਦਾ 60,000 ਰੁਪਇਆ ਭਰਾਇਆ ਗਿਆ। ਜਦੋਂ ਹੁਣ ਸੁਣਨ ਦੇ ਵਿੱਚ ਗੱਲ ਆਈ ਹੈ, ਉਹ ਇਹ ਵੀ ਆਈ ਆ ਵੀ ਇਹਨਾਂ ਦਾ ਜਿਹੜਾ ਕਾਰਡ ਉਹ ਵੀ ਰੱਖਿਆ ਗਿਆ। ਹੁਣ ਇੱਥੇ ਜੋ ਜਿਹੜਾ ਸਰਕਾਰੀ ਕਾਰਡ ਚੱਲਦਾ, ਜਿਹੜੀ ਇਹ ਤੋਂ ਬਾਅਦ ਇਹ ਗੱਲ ਹੋਈ ਸੀ, ਜਿਹੜੀ ਹੁਣੀ ਮੇਰੇ ਸਾਹਮਣੇ ਆ ਪ੍ਰੈਸ ਦੇ ਸਾਹਮਣੇ ਉਹਦੇ ਘਰ ਵਾਲੇ ਨੇ ਗੱਲ ਕਹੀ ਹੈ। ਇਹ ਇੱਥੇ ਜਦੋਂ ਆਪਰੇਸ਼ਨ ਹੋਣ ਤੋਂ ਬਾਅਦ ਇਹਦੇ ਦਰਦ ਹੋਇਆ ਸੀ, ਸੋਜ ਆਈ ਹੋਈ ਸੀ। ਸੋਜ ਹੁੰਦੀ ਆਈ ਤੇ ਵੀ ਕਹਿੰਦੇ ਵੀ ਠੀਕ ਆ, ਘਰੇ ਲੈ ਜਾਓ। ਹੁਣ ਉਸ ਨੇ ਆਪ ਹੀ ਕਿਹਾ, ਜਦੋਂ ਇਹ ਘਰੇ ਲੈ ਗਏ, ਇੱਥੇ ਸੋਜ ਆਈ ਤੋਂ ਘਰੇ ਭੇਜਿਆ, ਤਾਂ ਉਦੋਂ ਡਾਕਟਰਾਂ ਦੀ ਅਣਗਹਿਲੀ ਹੈ। ਅਗਰ ਇੱਥੋਂ ਇਹ ਕੁਝ ਹੁੰਦਾ ਕਿ ਬਈ ਜਿਹੜਾ ਇਹ ਠੀਕ ਸੀ, ਇੱਥੋਂ ਠੀਕ ਹੈ ਆ, ਇੱਥੋਂ ਠੀਕ ਹੈ, ਉੱਥੇ ਬਾਅਦ ਦੇ ਵਿੱਚ ਹੋਇਆ ਹੈ, ਉਹ ਮੰਨਿਆ ਜਾਂਦਾ ਵੀ ਦੁਬਾਰਾ ਉੱਠ ਖੜਿਆ।
ਪਰ ਉਹ ਵੀ ਤਾਂ ਮੰਨਿਆ ਜਾਂਦਾ ਜੇ ਇਹਨੇ ਜਾ ਕੇ ਕੋਈ ਕੰਮ ਕੀਤਾ ਹੁੰਦਾ। ਜੇ ਕਿਤੇ ਇਹ ਮੰਜੇ ਤੇ ਪਈ ਤੇ ਹੁੰਦਾ ਤਾਂ ਵੀ ਇਹਨਾਂ ਦੀ ਗਲਤੀ ਆ। ਇਹ ਘਰੇ ਹੋਇਆ, ਇਹਦੀ ਗਲਤੀ ਆ। ਫਿਰ ਇੱਥੋਂ ਜਿਹੜੀ ਦੂਸਰੀ ਗੱਲ ਸਾਹਮਣੇ ਆਈ ਹੈ, ਇੱਥੋਂ ਦੂਸਰੇ ਆਪਰੇਸ਼ਨ ਕਰਾਉਣ ਤੋਂ ਬਾਅਦ ਉੱਥੇ ਭੇਜਿਆ। ਜੇ ਇੱਥੋਂ ਭੇਜਣਾ ਤੇ ਸਰਕਾਰੀ ਚ ਭੇਜਦੇ, ਰਜਿੰਦਰਾ ਵਿੱਚ ਭੇਜਦੇ, ਪ੍ਰਾਈਵੇਟ ਹਸਪੀਟਲ 'ਚ ਪਟਿਆਲੇ ਭੇਜਿਆ, ਬੰਦੇ ਵੀ ਇਹਨਾਂ ਦੇ ਹੀ ਗਏ। ਇਹਨਾਂ ਨੇ ਜੋ ਕੀਤਾ, ਇਹਦੇ ਵਿੱਚ ਇਹ ਪੂਰੀ ਗੱਲ ਡਾਕਟਰ ਇਹਦੀ ਉਹ ਆ ਰਹੀ ਹੈ। ਇਹਨਾਂ ਦੇ ਸਬੂਤਾਂ ਦੇ ਯਾਰ, ਪ੍ਰਤੱਖ ਸਾਹਮਣੇ ਇਹ ਹਸਪੀਟਲ ਦੀ ਗਲਤੀ ਆ ਰਹੀ ਹੈ। ਇਹਨੂੰ ਇਹ ਜਿਹੜਾ ਹੈ, ਇਹਨਾਂ ਦੀ ਜਿਹੜੀ ਅਣਗਹਿਲੀ ਨਾਲੇ ਬੱਚੇ ਦੀ ਡੈਥ ਹੋਈ ਹੈ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਧਰਨਾ ਮੁਜ਼ਾਹਰਾ ਕਰਨ ਦਾ ਕੋਈ ਪ੍ਰੋਗਰਾਮ?
ਹਰ ਚੀਜ਼ ਕਰਾਂਗੇ, ਅਗਰ ਇਹ ਸੈੱਟ ਨਾ ਹੋਇਆ ਤਾਂ ਫਿਰ ਸਭ ਕੁਝ ਕਰਾਂਗੇ ਜੀ। ਇਹਨੂੰ ਇਨਸਾਫ ਦਿਵਾਵਾਂਗੇ, ਗਰੀਬ ਆਦਮੀ ਨੂੰ ਇਨਸਾਫ। ਇਹ ਤੋਂ ਹਰੇਕ ਪੈਸੇ ਵੀ ਲੈ ਲਏ, ਬੰਦਾ ਵੀ ਗਿਆ ਔਰ ਕੁਦਰਤੀ ਗਿਆ, ਉਹ ਵੱਖਰੀ ਗੱਲ ਹੈ। ਪਰ ਇੱਥੋਂ ਇਹ ਜੋ ਤਰਸੇਮ ਸਿੰਘ ਨੇ ਦੱਸਿਆ ਹੈ ਕਿ ਵੀ ਉਹਦੇ ਸੋਜ ਆਈ ਹੋਈ ਸੀ, ਉਹਨੂੰ ਉਵੇਂ ਹੀ ਭੇਜਤਾ ਯਾਰ, ਇਹ ਤਾਂ ਗਲਤੀ ਹੈ ਨਾ। ਇਹ ਡਾਕਟਰਾਂ ਨੂੰ ਪਤਾ ਹੁੰਦਾ, ਜੇ ਆਪਰੇਸ਼ਨ ਕਰਨ ਵਾਲੇ ਨੂੰ, ਇੱਥੇ ਦਾਖਲ ਨੂੰ ਪਤਾ ਹੈ, ਤਾਂ ਇਹਨੂੰ ਉਹ ਕਿਉਂ ਕੀਤਾ ਜੀ ਇਹ?